ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਜੋ ਪਿੰਡ ਖੈਰੜ ਅੱਛਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ Guru ki rasoi ਸਥਾਨ ਤੇ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਆ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਰਵਾਏ ਜਾ ਰਹੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਆਪਾਂ ਸਾਰੇ ਇਕੱਠੇ ਹੋਏ ਆ ਜੋ Guru ki rasoi ਦੇ ਵਿੱਚ ਤੀਸਰੇ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਆ, ਜੋ ਅਕਤੂਬਰ ਮਹੀਨੇ ਦੇ ਵਿੱਚ ਤੇਰਾਂ ਅਕਤੂਬਰ ਤੋਂ ਸ਼ੁਰੂ ਹੋ ਕੇ ਤੇ ਸਤਾਰਾਂ ਅਕਤੂਬਰ ਤੱਕ ਚੱਲਣਗੇ, ਜਿਨ੍ਹਾਂ ਦੇ ਵਿੱਚ ਜ਼ੀਰੋ ਤੋਂ ਅਠਾਰਾਂ ਸਾਲ ਦੇ ਬੱਚਿਆਂ ਦੇ ਵੱਖ-ਵੱਖ ਗੁਰਮਤਿ ਮੁਕਾਬਲੇ ਕਰਵਾਏ ਜਾਣਗੇ, ਜਿਨ੍ਹਾਂ ਦੇ ਵਿੱਚ ਗੁਰਬਾਣੀ ਕੰਠ ਮੁਕਾਬਲੇ, ਸਵਾਲ ਜਵਾਬ ਮੁਕਾਬਲੇ, ਗੁਰਬਾਣੀ ਕੀਰਤਨ ਮੁਕਾਬਲੇ ਤੇ ਗੁਰਬਾਣੀ ਕਵੀਸ਼ਰੀ ਮੁਕਾਬਲੇ ਜਿਹੜੇ ਕਰਵਾਏ ਜਾਣਗੇ।
ਸੋ ਵੀਰ ਜੀ, ਇਸ ਵਿੱਚ ਬੱਚਿਆਂ ਨੂੰ ਕੋਈ ਵਿਸ਼ੇਸ਼ ਇਨਾਮ ਦਿੱਤੇ ਜਾ ਰਹੇ ਜੀ?
ਬਿਲਕੁਲ ਜੀ, ਜਿਹੜੇ ਬੱਚੇ ਜਿੰਨੇ ਵੀ ਪਾਰਟੀਸਪੇਟ ਕਰ ਰਹੇ ਆ, ਇਹਦੇ ਵਿੱਚ ਅ, ਉਮਰ ਦੇ ਹਿਸਾਬ ਨਾਲ ਅਲੱਗ-ਅਲੱਗ ਵਰਗ ਬਣੇ ਆ ਤੇ ਹਰੇਕ ਵਰਗ ਦੇ ਵਿੱਚ ਪਹਿਲਾ ਜੋ ਪ੍ਰਾਈਜ਼ ਆ ਉਹ ਇੱਕ ਲੱਖ ਤੇ ਦੂਸਰਾ ਇਸ ਤਰ੍ਹਾਂ ਪੰਜਾਹ ਹਜ਼ਾਰ, ਤੀਸਰਾ ਪੱਚੀ ਹਜ਼ਾਰ। ਇਸੇ ਤਰ੍ਹਾਂ ਅ, ਹਰੇਕ ਮੁਕਾਬਲੇ ਦੇ ਵਿੱਚ ਦਸ ਦਸ ਪੋਜੀਸ਼ਨਾਂ ਕੱਢੀਆਂ ਜਾਣਗੀਆਂ, ਜਿਨ੍ਹਾਂ ਨੂੰ ਅ, ਕੈਸ਼ ਇਨਾਮ ਦੇ ਨਾਲ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ ਤੇ ਉਸੇ ਦੇ ਨਾਲ ਇੱਕ ਜੋ ਵਿਸ਼ੇਸ਼ ਬੱਚਾ ਉਹ ਚੁਣਿਆ ਜਾਵੇਗਾ, ਜੋ ਹਰੇਕ ਮੁਕਾਬਲੇ ਦੇ ਵਿੱਚ ਪਾਰਟੀਸਪੇਟ ਕਰਕੇ ਵਧੀਆ ਸਥਾਨ ਪ੍ਰਾਪਤ ਕਰੇਗਾ। ਉਸ ਬੱਚੇ ਨੂੰ ਪੰਜ ਲੱਖ ਦਾ ਵਿਸ਼ੇਸ਼ ਅਨੁਮਾਨ ਅ, ਇਨਾਮ ਦੇ ਕੇ ਸਨਮਾਨਿਤ ਕੀਤਾ ਜਾਵੇਗਾ।
ਸੋ ਵੀਰ ਜੀ, ਇਸ ਮੁਕਾਬਲੇ ਦੇ ਵਿੱਚ ਕਿ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਇਲਾਵਾ ਹੋਰ ਵੀ ਜ਼ਿਲ੍ਹੇ ਦੇ ਬੱਚੇ ਹਿੱਸਾ ਲੈ ਸਕਦੇ ਜੀ?
ਬਿਲਕੁਲ ਜੀ, ਇਹ ਸਾਨੂੰ ਲੱਗਦਾ ਕਿ ਇਹ ਗੁਰੂ ਸਾਹਿਬ ਕਿਰਪਾ ਕਰਨ, ਇਹ ਇੱਕ ਨੈਸ਼ਨਲ ਪੱਧਰ ਦਾ ਜੋ ਗੁਰਮਤਿ ਮੁਕਾਬਲਾ ਹੋ ਕੇ ਸਾਹਮਣੇ ਆਵੇਗਾ। ਇਸ ਦੇ ਵਿੱਚ ਮੈਂ ਸਮਝਦਾ ਪੂਰੇ ਹੀ ਇੰਡੀਆ ਤੋਂ ਜਿਹੜੇ ਬੱਚੇ ਆ ਉਹ ਪਾਰਟੀਸਪੇਟ ਕਰਨਗੇ, ਕਿਉਂਕਿ ਅ, ਪਿਛਲੇ ਕੁਝ ਦਿਨਾਂ ਤੋਂ ਸਾਨੂੰ ਪੰਜਾਬ ਤੋਂ ਬਾਹਰਲੀਆਂ ਵੀ ਕੁਝ ਸਟੇਟਾਂ ਤੋਂ, ਦਿੱਲੀ ਤੋਂ, ਹਰਿਆਣੇ ਤੋਂ ਬੱਚਿਆਂ ਦੇ ਲਗਾਤਾਰ ਫੋਨ ਆ ਰਹੇ ਆ, ਜੋ ਆਪਣੇ ਨਾਮ ਜਿਹੜੇ ਆ ਨਾਮਜ਼ਦ ਕਰਵਾ ਰਹੇ ਆ। ਤੇ ਮੈਂ ਇਸ ਦੇ ਨਾਲ ਹੀ ਇੱਕ ਬੇਨਤੀ ਜ਼ਰੂਰ ਬੱਚਿਆਂ ਨੂੰ ਹੋਰ ਕਰਦਾ, ਜਿਹੜੇ ਵੀ ਬੱਚੇ ਪਾਰਟੀਸਪੇਟ ਕਰਨਾ ਚਾਹੁੰਦੇ ਆ, ਉਹ ਪੋਸਟਰ ਦੇ ਉੱਤੇ ਜੋ ਮੋਬਾਈਲ ਨੰਬਰ ਦਿੱਤਾ ਗਿਆ, ਮੈਂ ਰਿਪੀਟ ਵੀ ਕਰ ਦਿੰਦਾ, ਨੌਂ ਅੱਠ ਸੱਤ ਦੋ ਜ਼ੀਰੋ ਚਾਰ ਇੱਕ ਸੱਤ ਜ਼ੀਰੋ ਨੌਂ, ਅਠਾਨਵੇਂ ਸੱਤ ਸੌ ਵੀਹ ਇਕਤਾਲੀ ਸੱਤ ਸੌ ਨੌਂ। ਇਸ ਨੰਬਰ ਤੇ ਮੈਸੇਜ ਕਰਕੇ ਜੋ ਵੀ ਗੁਰਮਤਿ ਮੁਕਾਬਲੇ ਸੰ- ਅ, ਸੰਬੰਧੀ ਨਿਯਮ ਆ, ਸ਼ਰਤਾਂ ਆ, ਉਹਦੀ ਜਾਣਕਾਰੀ ਵੀ ਲੈ ਸਕਦੇ ਆ। ਤੇ ਜਿਹੜੇ ਬੱਚੇ ਪਾਰਟੀਸਪੇਟ ਕਰਨਾ ਚਾਹੁੰਦੇ ਆ, ਉਹ ਪਰਫਾਰਮਾ ਉਹਨਾਂ ਨੂੰ ਇਸ ਨੰਬਰ ਤੇ WhatsApp ਕਰਨੇ ਤੇ ਮਿਲ ਜਾਊਗਾ। ਉਹ ਪਰਫਾਰਮਾ ਉਹਦੇ ਕਾਲਮ ਪੂਰੇ ਕਰਕੇ ਤੇ ਉਹ ਉਹਨੂੰ ਇਸੇ WhatsApp ਦੇ ਉੱਤੇ ਉਹਦਾ ਪੀਡੀਐਫ ਭੇਜਣ ਦੇ ਨਾਲ ਉਹ ਬੱਚਿਆਂ ਦੀ ਜਿਹੜੀ ਐਂਟਰੀ ਆ ਉਹ ਮਨਜ਼ੂਰ ਕੀਤੀ ਜਾਊਗੀ। ਤੇ ਉਸ ਦੇ ਨਾਲ ਹੀ ਜਿਹੜੀ ਵੀਹ ਸਤੰਬਰ ਆ ਉਹ ਲਾਸਟ ਡੇਟ ਰੱਖੀ ਹੋਈ ਆ। ਵੀਹ ਸਤੰਬਰ ਤੱਕ ਜਿਹੜੇ ਬੱਚੇ ਆਪਣੇ ਕਾਲਮ ਪੂਰੇ ਕਰਕੇ ਪੀਡੀਐਫ ਭੇਜਦੇ ਆ, ਉਹਨਾਂ ਦੇ ਨਾਮ ਜਿਹੜੇ ਆ ਉਹ ਇਸ ਮੁਕਾਬਲੇ ਦੇ ਲਈ ਅ, ਸ਼ਾਮਲ ਕੀਤੇ ਜਾਣਗੇ।
ਸੋ ਵੀਰ ਜੀ, ਇਹਦੇ ਵਿੱਚ ਕੋਈ ਵਿਸ਼ੇਸ਼ ਯੋਗਤਾ ਪੜ੍ਹਾਈ ਦੀ ਜਾਂ ਕੋਈ ਵੀ ਬੱਚਾ ਹਿੱਸਾ ਲੈ ਸਕਦਾ ਜੀ?
ਨਹੀਂ, ਪੜ੍ਹਾਈ ਦੀ ਕੋਈ ਵਿਸ਼ੇਸ਼ ਨਹੀਂ ਹੈਗੀ, ਸਿਰਫ ਉਮਰ ਦਾ ਹੈ ਜੀ, ਜ਼ੀਰੋ ਤੋਂ ਲੈ ਕੇ ਅਠਾਰਾਂ ਸਾਲ। ਹਰੇਕ ਮੁਕਾਬਲੇ ਦੇ ਵਿੱਚ ਵਰਗ, ਵੱਖ-ਵੱਖ ਜਿਹੜੇ ਵਰਗ ਬਣੇ ਹੋਏ ਆ, ਤੇ ਆਪ ਜੀ ਜਦੋਂ ਇਸ ਮੋਬਾਈਲ ਨੰਬਰ ਦੇ ਉੱਤੇ ਮੈਸੇਜ ਕਰੋਗੇ ਜਾਂ ਜੋ ਪੋਸਟਰ ਸ਼ੇਅਰ ਹੋ ਰਿਹਾ ਉਸ ਤੇ ਜੋ ਕਿਊ ਆਰ ਕੋਡ ਲੱਗਾ ਹੋਇਆ ਉਸ ਨੂੰ ਸਕੈਨ ਕਰੋਗੇ ਤੇ ਆਪ ਜੀ ਨੂੰ ਸਾਰੇ ਹੀ ਨਿਯਮ ਤੇ ਸ਼ਰਤਾਂ ਉਹ ਜਾਣੂ ਹੋ ਜਾਣਗੇ।
ਸੋ ਵੀਰ ਜੀ, ਜਿਹੜੇ ਮੁਕਾਬਲੇ ਕਰਵਾਏ ਜਾ ਰਹੇ, ਇਹਦਾ ਮੇਨ ਮਨੋਰਥ ਕੀ ਕਰਵਾਉਣਾ ਹੁੰਦਾ ਹੈ?
ਆ ਮੇਨ ਮਨੋਰਥ ਬਾਈ ਇਹਦਾ ਇਹ ਹੈ ਜੀ, ਕਿਉਂਕਿ ਆਪਾਂ ਗੁਰੂ ਸਾਹਿਬ ਨੇ ਜੋ ਪਿਛਲੇ ਕੁਝ ਸਮੇਂ ਤੋਂ Guru ki rasoi ਦੀ ਸੇਵਾ ਝੋਲੀ ਦੇ ਵਿੱਚ ਪਾਈ ਆ, ਉਹਦੇ ਵਿੱਚ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦਿਆਂ ਦੇਖਦੇ ਹਾਂ ਜਾਂ ਸਾਡੇ ਕੋਲ ਆਸ਼ਰਮ ਦੇ ਵਿੱਚ ਜੋ ਇਸ ਟਾਈਮ ਕਰੀਬ ਨੱਬੇ ਦੇ ਕਰੀਬ ਜੋ ਪਰਿਵਾਰਕ ਮੈਂਬਰ ਜਿਹੜੇ ਰਹਿ ਰਹੇ ਆ, ਉਹਨਾਂ ਦੇ ਇੱਥੇ ਤੱਕ ਪਹੁੰਚਣ ਦੇ ਹਾਲਾਤਾਂ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਸਭ ਤੋਂ ਵੱਡਾ ਜਿਹੜਾ ਕਾਰਨ ਆ ਇੱਕ ਨਸ਼ਾ ਰਿਹਾ। ਚਾਹੇ ਜਿਹੜੇ ਬਜ਼ੁਰਗਾਂ ਨੂੰ ਟਿਫਨ ਵੀ ਜਾਂਦੇ ਆ, ਉਹਨਾਂ ਦੇ ਜਿਹੜੇ ਬੱਚੇ ਆ ਜਾਂ ਤਾਂ ਨਸ਼ੇ ਦੇ ਵਿੱਚ ਪੈ ਕੇ ਉਹ ਇਸ ਸੰਸਾਰ ਤੋਂ ਚਲੇ ਗਏ, ਜਾਂ ਉਹ ਨਸ਼ੇ ਦੇ ਕਾਰਨ ਆਪਣੇ ਮਾਂ-ਬਾਪ ਨੂੰ ਪੁੱਛਦੇ ਨਹੀਂ, ਜਾਂ ਇਹੋ ਜਿਹੇ ਹਾਲਾਤ ਵੀ ਹੋ ਗਏ ਕਿ ਨਸ਼ਿਆਂ ਦੇ ਕਰਕੇ ਆਪਾਂ ਕਹਿ ਦਈਏ ਕਿ ਮਾਂ-ਬਾਪ ਜਿਹੜੇ ਹੁਣ ਗਾਹਾਂ ਮਾਂ-ਬਾਪ ਬਣ ਨਹੀਂ ਰਹੇ, ਉਹ ਵੀ ਇੱਕ ਨਸ਼ੇ ਦਾ ਉਹਦੇ ਵਿੱਚ ਕਾਫੀ ਵੱਡਾ ਯੋਗਦਾਨ ਆ। ਅਸੀਂ ਇਲਾਕੇ ਦੇ ਅੱਜ ਵੀ ਸਾਰੇ ਬੁੱਧੀਜੀਵੀ ਇਕੱਠੇ ਹੋਏ ਆ ਤੇ ਪਹਿਲਾਂ ਵੀ ਅਸੀਂ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਸੀ ਤੇ ਉਹਦੇ ਵਿੱਚ ਇਹ ਸਿੱਟਾ ਆਪ- ਸਾਡੇ ਸਾਹਮਣੇ ਆਇਆ ਕਿ ਆਪਾਂ ਜੇ ਬੱਚਿਆਂ ਨੂੰ ਨਸ਼ੇ ਦੇ ਨਾਲੋਂ ਤੋੜਨਾ ਆ ਤੇ ਸਾਨੂੰ ਦੋ ਮਾਰਗ ਉਹਦੇ ਲਈ ਸਾਬਤ ਹੁੰਦੇ ਆ, ਸਾਹਮਣੇ ਆਉਂਦੇ ਆ। ਇੱਕ ਤਾਂ ਗੁਰਬਾਣੀ ਦੇ ਨਾਲ, ਕਿਉਂਕਿ ਆਪਾਂ ਗੁਰਬਾਣੀ ਦੇ ਨਾਲੋਂ ਟੁੱਟਦੇ ਜਾ ਰਹੇ ਆ, ਤੇ ਦੂਸਰਾ ਖੇਡਾਂ ਦੇ ਨਾਲ। ਬੱਚੇ ਨੂੰ ਜੇ ਨਸ਼ੇ ਦੇ ਨਾਲੋਂ ਆਪਾਂ ਤੋੜਨਾ ਆ ਤੇ ਆਪਾਂ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜ ਸਕਦੇ ਆ ਤੇ ਦੂਸਰਾ ਗਰਾਊਂਡਾਂ ਦੇ ਨਾਲ, ਖੇਡਾਂ ਦੇ ਨਾਲ ਜੋੜ ਸਕਦੇ ਆ। ਤੇ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਇੱਕ ਸਾਡਾ ਸਟੈਪ ਆ ਕਿ ਆਪਾਂ, ਕਿਉਂਕਿ ਜਿਹੜੀ ਤਾਂ ਪੀੜ੍ਹੀ ਲੱਗ ਗਈ ਆ ਨਸ਼ਿਆਂ ਨੂੰ, ਉਹਨਾਂ ਨੂੰ ਤਾਂ ਬਚਾਉਣਾ ਮੁਸ਼ਕਲ ਆ, ਤੇ ਆਪਾਂ ਕੋਸ਼ਿਸ਼ ਕਰ ਸਕੀਏ ਕਿ ਜਿਹੜੀ ਸਾਡੀ ਆਉਣ ਵਾਲੀ ਅਗਲੀ ਪੀੜ੍ਹੀ ਆ, ਆਪਾਂ ਉਹਨਾਂ ਨੂੰ ਨਸ਼ਿਆਂ ਤੋਂ ਬਚਾ ਸਕੀਏ। ਤੇ ਗੁਰੂ ਸਾਹਿਬ ਕਿਰਪਾ ਕਰਨ, ਜਲਦੀ ਇੱਕ ਪਲੈਨਿੰਗ ਹੋਰ ਵੀ ਬਣ ਰਹੀ ਆ ਕਿ ਜੋ ਬੱਚੇ ਛੋਟੀ ਜਨਰੇਸ਼ਨ ਆ, ਉਹਨਾਂ ਨੂੰ ਕੋਈ ਅਕੈਡਮੀ ਟਾਈਪ ਵੀ ਦਈਏ, ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਵੀ ਜੋੜੀਏ।
ਸੋ ਵੀਰ ਜੀ, ਮੁਕਾਬਲੇ 'ਚ ਹਿੱਸਾ ਲੈਣ ਲਈ ਆਪਣਾ ਨੰਬਰ ਦੁਬਾਰਾ ਰਿਪੀਟ ਕਰ ਦਿਓ ਜੀ।
ਬਿਲਕੁਲ ਜੀ, ਇਹਦੇ ਲਈ ਅਠਾਨਵੇਂ ਸੱਤ ਸੌ ਵੀਹ ਇਕਤਾਲੀ ਸੱਤ ਸੌ ਨੌ, nine eight seven two zero four one seven zero nine, ਇਸ ਨੰਬਰ ਤੇ WhatsApp ਆ ਕੀਤੀਆਂ ਜੋ ਪੀਡੀਐਫ ਭੇਜੇ ਉਹੀ ਸਵੀਕਾਰ ਕੀਤੇ ਜਾਣਗੇ ਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।